ਜਦੋਂ ਉਲਟੀ ਵਾੜ ਹੀ ਖੇਤ ਨੂੰ ਖਾਣ ਲੱਗ ਜਾਵੇ ਤਾਂ ਫਿਰ ਕੀ ਕਹੋਗੇ? ਬਹੁਤ ਵੱਡਾ ਘਪਲਾ ਹੈ ਧਾਮੀ ਸਾਹਿਬ, ਬਹੁਤ ਵੱਡਾ ਘਪਲਾ ਹੈ, ਸੁਣ ਕੇ ਜਰਾ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜੁੜੇ ਹੋ ਬਾਣੀ Akhand Bani Panthak Media ਦੇ ਨਾਲ ਤੇ ਸਮੇਂ-ਸਮੇਂ ਅਨੁਸਾਰ ਅਸੀਂ ਪਹਿਲਾਂ ਵੀ ਬਹੁਤ ਵੱਡੇ ਖੁਲਾਸੇ ਕਰਦੇ ਆਏ ਹਾਂ ਜੋ ਗੁਰੂ ਘਰਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮਾਂ ਵੱਲੋਂ ਕੀਤੇ ਜਾਂਦੇ ਨੇ, ਪਰ ਕੋਈ ਕਾਰਵਾਈ ਨਹੀਂ ਹੁੰਦੀ। ਅੱਜ ਬਹੁਤ ਵੱਡਾ ਖੁਲਾਸਾ ਕਰਨ ਜਾ ਰਹੇ ਹਾਂ, ਕਰੋੜਾਂ ਦਾ ਘਪਲਾ ਹੈ। ਗੁਰਦੁਆਰੇ ਦੇ ਹਦੂਦ ਦੇ ਅੰਦਰ ਆਉਂਦੀਆਂ ਬਹੁਤ ਸਾਰੀਆਂ ਦੁਕਾਨਾਂ ਜਿਹੜੀਆਂ ਵਾ ਉਹ ਕਿਰਾਏ ਤੇ ਦਿੱਤੀਆਂ ਗਈਆਂ ਸਨ। ਉਹਨਾਂ ਦੇ ਕਿਰਾਏ ਨੂੰ ਲੈ ਕੇ ਕਰੋੜਾਂ ਦਾ ਘਪਲਾ ਜਿਹੜਾ ਉਹ ਸਾਹਮਣੇ ਆਇਆ ਹੈ। ਕੋਈ ਰਸੀਦ ਨਹੀਂ ਦਿੱਤੀ ਜਾਂਦੀ। ਬਹੁਤ ਸਾਰੇ ਲੱਖਾਂ ਦਾ, ਕਰੋੜਾਂ ਦਾ ਘਪਲਾ ਜਿਹੜਾ ਉਹ ਸਾਹਮਣੇ ਆਇਆ। ਗੁਰੂ ਦੀ ਗੋਲਕ ਦੇ ਨਾਲ ਵੀ ਛੇੜਛਾੜ ਕੀਤੀ ਗਈ। ਹੁਣ ਇਹ ਮਾਮਲਾ ਜਿਹੜਾ ਹੈ ਉਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਮੈਂਬਰਾਂ ਤੱਕ ਪਹੁੰਚਦਾ ਹੈ। ਫਿਰ ਐਂਟਰੀ ਹੁੰਦੀ ਹੈ ਕਿਸਾਨ ਜਥੇਬੰਦੀਆਂ ਦੀ। ਉਹਨਾਂ ਨੇ ਇੱਕ ਲਿਖਤੀ ਰੂਪ ਵਿੱਚ ਸੰਗਤ ਰੂਪੀ ਸ਼੍ਰੀ ਅਕਾਲ ਤਖਤ ਸਾਹਿਬ ਇੱਕ ਦਰਖਾਸਤ ਦਿੱਤੀ। ਦਰਖਾਸਤ ਦੇ ਵਿੱਚ ਇਸ ਘਪਲੇ ਦੀ ਜਾਣਕਾਰੀ ਮੰਗੀ ਤੇ ਪਤਾ ਕਰਨ ਦੀ ਕੋਸ਼ਿਸ਼ ਕੀਤੀ ਕਿ ਇਸ ਦੀ ਸਾਰੀ ਤਫਤੀਸ਼ ਕੀਤੀ ਜਾਵੇ ਕਿ ਇਹ ਇੰਨਾ ਪੈਸਾ ਗਿਆ ਕਿੱਥੇ। ਹੁਣ ਕਾਫੀ ਲੰਬੇ ਸੰਘਰਸ਼ ਤੋਂ ਬਾਅਦ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਜਥੇਦਾਰ ਹਰਜਿੰਦਰ ਸਿੰਘ ਧਾਮੀ ਸਾਹਿਬ ਵੱਲੋਂ ਇੱਕ ਕਮੇਟੀ ਦਾ ਐਲਾਨ ਕੀਤਾ ਜਾਂਦਾ ਹੈ ਕਿ ਇੱਕ ਕਮੇਟੀ ਬਣਾਈ ਜਾਵੇ, ਇਸ ਮਾਮਲੇ ਦੀ ਪੂਰੀ ਜਾਂਚ ਹੋਣੀ ਚਾਹੀਦੀ ਹੈ। ਤੇ ਜਦੋਂ ਫਿਰ ਜਾਂਚ ਹੁੰਦੀ ਹੈ, ਇਹ ਕਮੇਟੀ ਉੱਥੇ ਪਹੁੰਚਦੀ ਹੈ ਤੇ ਗੋਂਗਲੂਆਂ ਤੋਂ ਮਿੱਟੀ ਝਾੜਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਕਿਸਾਨਾਂ ਵੱਲੋਂ ਇਸ ਕਮੇਟੀ ਨੂੰ ਘੇਰਾ ਪਾਇਆ ਜਾਂਦਾ ਹੈ। ਫਿਰ ਐਂਟਰੀ ਹੁੰਦੀ ਹੈ ਪੱਤਰਕਾਰਾਂ ਦੀ ਤੇ ਪੱਤਰਕਾਰਾਂ ਵੱਲੋਂ ਜਦੋਂ ਤਿੱਖੇ ਸਵਾਲ ਕੀਤੇ ਗਏ ਤੇ ਫਿਰ ਇਹਨਾਂ ਦੇ ਜਵਾਬ ਕੀ ਸੀ? ਕਮੇਟੀ ਬਿਠਾ ਦਿੱਤੀ ਗਈ ਹੈ, ਤਫਤੀਸ਼ ਕਰਾਂਗੇ। ਪੂਰਾ ਮਾਮਲਾ ਜਾਣਨ ਵਾਸਤੇ ਅੱਜ ਦੀ ਇਹ ਵੀਡੀਓ ਦੇਖੋ ਤੇ ਵੀਡੀਓ ਦੇਖ ਕੇ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਇਹਨਾਂ ਅੰਨੇ ਬੋਲੇ ਮਸੰਦਾਂ ਤੱਕ ਇਹ ਪੂਰੀ ਕਹਾਣੀ ਜਿਹੜੀ ਹੈ ਉਹ ਪਹੁੰਚ ਸਕੇ। ਸੋ ਜਰੂਰ ਵੀਡੀਓ ਨੂੰ ਪੂਰਾ ਦੇਖਿਓ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਦੀ ਆਸਥਾ ਦੇ ਨਾਲ ਕਿਵੇਂ ਖਿਲਵਾੜ ਹੁੰਦਾ ਹੈ, ਤੁਹਾਡੇ ਪੈਸੇ ਦਾ ਨਜਾਇਜ਼ ਵਰਤੋਂ ਜਿਹੜੀ ਹੈ ਮੁਲਾਜ਼ਮਾਂ ਵੱਲੋਂ ਕੀਤੀ ਜਾਂਦੀ ਹੈ, ਉਹ ਕਿਵੇਂ ਹੋ ਰਹੀ ਹੈ ਲੁੱਟ ਖਸੁੱਟ ਗੁਰੂ ਘਰਾਂ ਦੇ ਵਿੱਚ, ਠੱਗਾਂ ਦੀ ਐਂਟਰੀ।
ਤੇ ਸੰਗਤਾਂ ਦੀਆਂ ਕੀ ਮੰਗਾਂ ਸਨ ਤੇ ਲੰਮੇ ਸਮੇਂ ਤੋਂ ਇਹਨਾਂ ਦੀ ਇੱਕ ਮੰਗ ਸੀ ਕਿ ਜਿਹੜਾ ਇੱਕ ਦੁਕਾਨਾਂ ਦਾ ਘਪਲਾ ਆਇਆ ਸੀ ਕਾਫੀ ਵੱਡਾ, ਤਾਂ ਉਸ ਦੇ ਵਿੱਚ ਜਿਹੜੀ ਕਮੇਟੀ ਬਣਾਈ ਗਈ ਸੀ, ਅਜੇ ਤੱਕ ਇਹਨਾਂ ਵੱਲੋਂ ਕਿਹਾ ਕਿ ਕਾਰਵਾਈ ਨਹੀਂ ਕੀਤੀ ਗਈ। ਤਾਂ ਹੋਰ ਕਿਹੜੀਆਂ-ਕਿਹੜੀਆਂ ਮੰਗਾਂ ਜਿਹੜੀਆਂ ਇੱਥੇ ਅੱਜ ਲੈ ਕੇ ਆਏ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਕੋਈ ਇਕੱਲਾ ਨਹੀਂ ਆਇਆ, ਸਾਰੀ ਸਬ ਕਮੇਟੀ, ਜਿਹਦੇ ਵਿੱਚ ਸਰਦਾਰ ਅਮਰਜੀਤ ਸਿੰਘ ਭਲਾਈਪੁਰ, ਅਮਰਜੀਤ ਸਿੰਘ ਬੰਡਾਲਾ ਜੀ, ਡੋਗਰ ਵਾਲਾ ਸਾਹਿਬ, ਸਰਦਾਰ ਬਲਵਿੰਦਰ ਸਿੰਘ ਜੀ ਬਾਈ ਪੁਈ ਦਾਸ, ਇਹ ਸਾਰੇ ਜਾਣੇ ਇੱਕ ਸਬ ਕਮੇਟੀ ਜਿਹੜੀ ਬਣੀ ਆ, ਜਿਹੜੀ ਤੁਸੀਂ ਗੱਲ ਕਹੀ ਆ, ਉਹਨਾਂ ਦੀ ਪੜਤਾਲ ਕਰਨ ਵਾਸਤੇ, ਉਹਨਾਂ ਦੀ ਪੜਤਾਲ ਵਾਸਤੇ ਪਿਛਲੀਆਂ ਦੋ ਮੀਟਿੰਗਾਂ ਹੋਈਆਂ ਵੀ ਆ, ਉਸ ਵਾਸਤੇ ਅੱਜ ਇਹ ਜਿਹੜੀ ਸਬ ਕਮੇਟੀ ਦੀ ਮੀਟਿੰਗ ਇੱਥੇ ਚੋਹਲਾ ਸਾਹਿਬ ਗੁਰੂ ਘਰ ਹੋ ਰਹੀ ਹੈ।
ਅੱਜ ਦੀ ਜਿਹੜੀ ਮੁੱਖ ਮੰਗਾਂ ਕੀ ਸਨ ਇਹਨਾਂ ਦੀਆਂ? ਕਿਉਂਕਿ ਇਹਨਾਂ ਦਾ ਕਹਿਣਾ ਸੀ ਕਿ 2009 ਤੋਂ ਗੁਰਦੁਆਰਾ ਮਤਲਬ ਸ਼੍ਰੋਮਣੀ ਕਮੇਟੀ ਦੇ ਅਧੀਨ ਆਇਆ, ਤਾਂ ਜਦੋਂ ਗੱਲ ਕੀਤੀ ਜਾਵੇ ਆਮਦਨ ਦੀ, ਤਾਂ ਇਸ ਵੇਲੇ ਲਗਭਗ 1 ਕਰੋੜ 20 ਲੱਖ ਦੀ ਆਮਦਨ ਦੱਸੀ ਜਾ ਰਹੀ ਹੈ। ਤੇ ਪਹਿਲੇ ਜਿਹੜੇ ਇਹਨਾਂ ਵੱਲੋਂ ਪੁੱਛਿਆ ਜਾ ਰਿਹਾ, ਜਿਹੜਾ ਪਹਿਲੇ ਮਤਲਬ ਚੜ੍ਹਾਵਾ ਚੜ੍ਹਿਆ ਜਾਂ ਜੋ ਵੀ ਗੁਰਦੁਆਰੇ ਨੂੰ ਪੈਸਾ ਇਕੱਠਾ, ਉਹ ਮਤਲਬ ਕੀ ਕਾਰਨ ਹੈ ਜਿਹੜਾ ਅਜੇ ਤੱਕ ਸਾਹਮਣੇ ਨਹੀਂ ਆਇਆ?
ਉਹ ਸਾਰੇ ਹੀ ਕੰਮਾਂ ਦੀ ਪੜਤਾਲ ਜਿਹੜੀ ਹੈ ਜੀ, ਇੱਕ ਮਿੰਟ 'ਚ ਸਾਰਾ ਕੁਝ ਨਹੀਂ ਹੋ ਸਕਦਾ। ਰਿਕਾਰਡ ਵੀ ਤੁਸੀਂ ਦੱਸਦੇ ਪਿਛਲਾ ਲੰਮਾ, ਤੁਸੀਂ 2000 ਤੋਂ ਗੱਲ ਕਰਦੇ, ਸਾਡੀ ਕਮੇਟੀ ਬਣੀ ਸਾਰਾ 1.5 ਸਾਲ ਹੋਇਆ। ਜੇ ਇਹ ਮੁਨਾਫੇ ਦੇ ਵਿੱਚ ਜੇ 1.5 ਕਰੋੜ ਰੁਪਈਆ ਆ ਗਿਆ ਤੇ ਗੁਰਦੁਆਰਾ ਦੇ ਖਰਚੇ, ਇਹਨਾਂ ਦੇ ਤਨਖਾਹਾਂ ਕੱਢ ਕੇ ਫੇਰ ਵੀ ਪੈਸੇ ਸਾਡੇ ਕੋਲ ਇੰਨੇ ਜਿਹੜੇ ਵਧੇ ਆ। ਇਹ ਤਾਂ ਇੱਕ ਤਾਂ ਸੰਗਤ ਦੀ ਮਿਹਰਬਾਨੀ ਆ, ਇੱਕ ਗੁਰੂ ਮਹਾਰਾਜ ਦੀ, ਆਪ ਉਹਨੇ ਸਾਰਿਆਂ ਨੂੰ ਇੱਥੇ ਸੱਦਿਆ ਤੇ ਇੱਥੇ ਜਿਹੜੀ ਗੋਲਕ ਵੀ ਵਧੀ ਤੇ ਹਰ ਖਰਚੇ ਵਧੇ, ਠੇਕੇ ਵਧੇ, ਇਹ ਸਾਰਾ ਕੁਝ ਕਰਾਉਂਦੇ ਤਾਂ ਆਪ, ਅਸੀਂ ਤੇ ਵਿੱਚ ਕਰਿੰਦੇ ਗੁਰੂ ਮਹਾਰਾਜ ਦੀ।
ਅੱਜ ਕੀ ਵਿਸ਼ਵਾਸ ਰਿਹਾ ਤੁਹਾਡੇ ਵੱਲੋਂ?
ਸਾਡੇ ਵੱਲੋਂ ਵਿਸ਼ਵਾਸ ਹੈ, ਜਿੰਨੀਆਂ ਵੀ ਇਹਨਾਂ ਨੇ ਇੱਕ ਗੁਰੂ ਕੀ ਗੋਦੜੀ ਦਾ ਜਾਂ ਗੁਰਦੁਆਰਾ ਸਾਹਿਬ ਨੂੰ ਪ੍ਰੀਜ਼ਰਵ ਕਰਨ ਬਾਰੇ ਕਿਹਾ, ਅਸੀਂ ਆਖਿਆ ਉਹ ਵੀ ਕਰਾਂਗੇ, ਠੇਕੇ ਤੇ ਦੁਕਾਨਾਂ ਦਾ ਵੀ ਕਰਾਂਗੇ। ਸੋ ਜਿਹੜੀ ਚੀਜ਼, ਜਿਹੜੀ ਕੋਈ ਖਾਮੀ ਨਜ਼ਰ ਆਊਗੀ, ਮੀਟਿੰਗ ਤਾਂ ਇਹ ਕਰਕੇ ਹੁੰਦੀ ਆ ਨਾ ਵੀ ਸਾਰਿਆਂ ਦੇ, ਤੁਹਾਡੇ ਵੀ ਅਸੀਂ ਵਿਚਾਰ ਲੈ ਲਏ ਆ, ਆਪਣੇ ਵੀ ਵਿਚਾਰ ਅਸੀਂ ਕਰਕੇ ਸਾਰਿਆਂ ਨੇ ਇਹਦੇ ਨੂੰ ਸੁਧਾਰਨ ਵਾਸਤੇ ਅਸੀਂ ਸਾਰਾ ਯਤਨ।
ਸਰ, ਇੱਕ 6 ਕਿੱਲੇ ਇਹਨਾਂ ਦਿੱਤੇ ਜੀ ਖੇਡ ਸਟੇਡੀਅਮ ਵਾਸਤੇ, ਉਹਦੇ ਵਿੱਚ ਦੁਕਾਨਾਂ ਬਣਾਈਆਂ ਜਾ ਕੇ, ਨਾ ਕਿ ਉੱਥੇ ਪਾਰਕਿੰਗ ਦਾ ਸੈੱਟ, ਭੀੜ
ਉਹ ਵੀ ਸਾਡੇ ਸਮੇਂ ਤੋਂ ਪਹਿਲਾਂ ਦੀ ਗੱਲ ਹੈ। ਮੈਂ ਤੇ 1.5 ਸਾਲ ਦੀ ਗੱਲ ਕਰਦਾ ਵੀ ਆਹ ਸਾਡੀ ਪ੍ਰੋਗਰੈਸ ਆ, ਅਸੀਂ ਇਹ ਕੰਮ ਕਰ ਰਹੇ ਹਾਂ। ਜਿਹੜੇ 6 ਕਿੱਲੇ ਸਟੇਡੀਅਮ ਵਾਸਤੇ ਦਿੱਤੇ ਆ, ਉਹ ਸਟੇਡੀਅਮ ਵਿੱਚ ਵੇਖਾਂਗੇ, ਜੇ ਵੱਧ ਦੇ ਹੋਣਗੇ ਤਾਂ ਉਹਦੇ ਬਾਰੇ ਕਮੇਟੀ ਕੀ ਕਰ ਸਕਦੀ ਆ। ਕਾਇਦੇ ਕਾਨੂੰਨ ਆ ਫੜ ਕੇ ਕਹੀਆਂ ਨਹੀਂ ਨਾ ਆਪਾਂ ਕੋਈ ਚੀਜ਼ ਨਾ ਢਾਹ ਸਕਦੇ, ਨਾ ਬਣਾ ਸਕਦੇ। ਕਾਨੂੰਨ ਨੂੰ ਤਾਂ ਨਾਲ ਲੈਣਾ ਪਊ, ਉਹਦਾ ਸਹਾਰਾ ਲੈਣਾ ਪਊ, ਸੰਗਤ ਦਾ ਸਹਿਯੋਗ ਲੈਣਾ ਪਊਗਾ। ਜਿਹੜੀ ਗੱਲ ਗੁਰੂ ਘਰ ਨੂੰ ਲੋੜ ਆ, ਜਿਹੜੀ ਗੁਰੂ ਘਰ ਦੀ ਚੀਜ਼ ਆ, ਉਹ ਤੇ ਅਸੀਂ ਕਿਸੇ ਨੂੰ ਖਿਆਨਤ ਨਹੀਂ ਕਰਨ ਦੇਵਾਂਗੇ।
ਪੱਖੋਕੇ ਸਾਹਿਬ, ਇੱਕ ਨਾ ਇੱਕ ਇੱਕ ਬੰਦੇ ਤੁਹਾਡੇ ਹੈ ਵੀ
ਉਹ ਪੜਤਾਲ ਕਰ ਲਾਂਗੇ ਜੀ, ਪੜਤਾਲ ਕਰਕੇ ਕੋਈ ਗੱਲ ਲੁਕਣੀ ਨਹੀਂ ਜੀ।
ਹਾਂਜੀ।
ਉਹ ਸਾਰੇ ਸਾਹਮਣੇ ਆ ਜਾਂਦੀ ਹੈ ਜੀ।
ਨਹੀਂ, ਲੋਕਾਂ
ਤੁਸੀਂ ਕੁਐਸਚਨ ਕੀਤਾ, ਤੁਸੀਂ ਸਾਡੇ ਅੱਗੇ ਮੁੜ ਕੇ ਵੀ ਕਰਨਾ, ਕੀ ਪਤਾ ਮੁੜ ਕੇ ਤੁਹਾਨੂੰ ਇਹ ਮੌਕਾ ਨਾ ਮਿਲੇ, ਹੱਲ ਕੀਤਾ ਹੋਵੇ, ਨਹੀਂ ਤੁਹਾਨੂੰ ਦੱਸਾਂਗੇ ਹੱਲ ਹੋ ਗਿਆ ਜੀ।
ਫਿਰ ਇਹੀ ਸਮਝਿਆ ਜਾਵੇ ਕਿ ਅੱਜ ਗੋਂਗਲੂਆਂ ਤੋਂ ਮਿੱਟੀ ਝਾੜੀ ਗਈ ਹੈ ਜੀ?
ਨਹੀਂ ਜੀ, ਨਹੀਂ, ਇਸ ਤਰ੍ਹਾਂ ਕਿਉਂ ਕਹਿੰਦੇ? ਇਹ ਤੇ ਵੇਖੋ, ਇਹ ਸ਼ਬਦਾਵਲੀ ਨਹੀਂ ਠੀਕ। ਆਪਾਂ ਵੇਖੋ ਗੁਰੂ ਘਰ ਬੈਠੇ ਆ, ਤੁਸੀਂ ਸਾਨੂੰ ਇੱਕ ਇੱਕ ਗੱਲ ਪੁੱਛੀ, ਤੁਹਾਨੂੰ ਇਮਾਨਦਾਰੀ ਨਾਲ ਦੱਸੀ ਜੀ, ਆਹ ਗੋਂਗਲੂ ਦੀ ਮਿੱਟੀ ਕੀ ਹੁੰਦੀ ਹੈ ਜੀ?
ਕਿੰਨਾ ਕੁ ਸਮਾਂ ਲੱਗੇਗਾ ਸਰ ਕਲੀਅਰ
ਕਰਨ? ਜੀ, ਮੀਟਿੰਗਾਂ ਹੁੰਦੀਆਂ। ਇੱਕ ਮਿੰਟ, ਤੁਸੀਂ ਮੈਨੂੰ ਦੱਸੋ ਕਿ ਇਹ ਦੀ ਗਰਦੌਰੀ ਵੀ ਤੁਸਾਂ ਤੁੜਾਉਣੀ ਹੋਵੇ, ਕਿੰਨੇ ਸਾਲ ਲੰਘ ਜਾਂਦੇ ਜੀ।
ਇਹ ਤੁਹਾਨੂੰ ਕਿੰਨਾ ਪੁਰਾਣਾ ਜਿਹੜਾ ਸਿਸਟਮ ਤੁਰਿਆ ਆਉਂਦਾ ਵਾ, ਉਹਦੇ ਬਦਲਾਅ ਦਾ
ਨਹੀਂ, ਗੱਲ ਤੇ ਇਹ ਨਾ ਵੀ ਜਿੰਨਾ ਐਡਾ ਵੱਡਾ ਘਪਲਾ ਕੀਤਾ, ਅਸੀਂ ਚਾਹੁੰਦੇ ਆ ਵੀ ਜਿੰਨਾ ਘਪਲਾ ਕੀਤਾ, ਕਈ ਕਈ ਦੁਕਾਨਾਂ ਲਈਆਂ, ਮਤਲਬ ਤੁਹਾਡੇ ਮਤਲਬ ਹੇਰਾਫੇਰੀ ਕਰਕੇ ਜਾਂ ਕਿਸ ਤਰ੍ਹਾਂ ਲਈਆਂ, ਉਹਨਾਂ ਖਿਲਾਫ ਕੀ ਕਾਰਵਾਈ ਕਰੋਗੇ ਮਤਲਬ ਤੁਸੀਂ?
ਵੇਖੋ, ਮੈਂ ਇੱਕੋ ਮਿੰਟ ਜੀ, ਮੈਂ ਦੱਸਦਾ ਵਾ।
ਹਾਂਜੀ, ਜਨਤਕ ਤੌਰ ਤੇ, ਹਾਂਜੀ।
ਤੁਸੀਂ ਜਿਹੜਾ ਸਵਾਲ ਕੀਤਾ ਵੀ ਉਹਨਾਂ ਦੇ ਖਿਲਾਫ ਕੀ ਕਾਰਵਾਈ ਕੀਤੀ ਗਈ, ਇਸ ਤੋਂ ਪਹਿਲਾਂ ਪ੍ਰਗਟ ਸਿੰਘ ਮੈਨੇਜਰ ਸੀਗਾ।
ਹਾਂਜੀ। ਹਾਂਜੀ, ਪ੍ਰਗਟ ਸਿੰਘ, ਹਾਂਜੀ।
ਪ੍ਰਗਟ ਸਿੰਘ ਮੈਨੇਜਰ ਨੂੰ ਅਸੀਂ ਸਸਪੈਂਡ ਕਰਤਾ। ਚਲੋ ਦੁਨੀਆ ਤੋਂ ਤੁਰ ਗਿਆ, ਉਹ ਵੱਖਰੀ ਗੱਲ ਆ, ਪਰ ਅਸੀਂ ਉਹਨੂੰ ਜਦੋਂ ਸਾਨੂੰ ਪੜਤਾਲ ਹੋਈ, ਇਹ ਸਬ ਕਮੇਟੀ ਹੋਂਦ ਦੇ ਵਿੱਚ ਆਈ, ਉਸ ਤੋਂ ਤੁਰੰਤ ਹੀ ਪਹਿਲੀ ਮੀਟਿੰਗ ਦੇ ਵਿੱਚ ਜਦੋਂ ਪਤਾ ਕਿ ਇਹਨੇ ਪ੍ਰਗਟ ਸਿੰਘ ਨੇ ਘਪਲਾ ਕੀਤਾ ਵਾ ਜਾਂ ਜੋ ਇਹਨੇ ਕੀਤਾ ਵਾ, ਗੁਰੂ ਘਰ ਦੇ ਨਾਲ ਖਿਲਾਵਟ ਕੀਤਾ ਵਾ, ਉਹਨੂੰ ਉਸੇ ਵੇਲੇ ਤੁਰੰਤ ਹੀ ਸਸਪੈਂਡ ਕਰ ਦਿੱਤਾ ਗਿਆ।
ਸਸਪੈਂਡ ਕਰ ਦੋ। ਹਾਂਜੀ। ਹੂੰ ਹੂੰ ਹੂੰ। ਚਲੋ, ਇਹ ਐਡਾ ਵੱਡਾ ਘਪਲਾ ਇਕੱਲੇ ਪ੍ਰਗਟ ਸਿੰਘ ਦਾ ਕੰਮ ਨਹੀਂ ਹੈ ਜੀ ਕੋਈ ਵੱਡੀ ਪੜਤਾਲ।
ਉਸ ਤੋਂ ਬਾਅਦ ਉਹ ਗਾਂਹ ਜਿਹੜੀ ਆ ਪੜਤਾਲ ਚੱਲ ਰਹੀ ਆ, ਉਹਦੇ ਨਾਲ ਜਿਹੜਾ ਜਿਹੜਾ ਸਾਹਮਣੇ ਆਈ ਜਾਊਗਾ, ਉਹਦੇ ਉੱਤੇ ਜੋ ਵੀ ਗੁਰੂ ਘਰ ਵੱਲੋਂ ਜਿਹੜੀ ਹੋਊਗੀ, ਉਹ ਕਾਰਵਾਈ ਹੋਊਗੀ ਜ਼ਰੂਰ।
ਹਾਂਜੀ ਹਾਂਜੀ। ਮਤਲਬ ਇਸ ਤੋਂ ਪਹਿਲਾਂ ਤੁਸੀਂ ਕੋਈ ਪੜਤਾਲ ਨਹੀਂ ਕੀਤੀ?
ਇਹ ਤੁਹਾਨੂੰ ਅਸੀਂ ਵਿਸ਼ਵਾਸ ਦਵਾ ਕੇ ਦਵਾਉਂਦੇ ਆ ਵੀ ਤੁਸੀਂ ਜਿਹੜੀ ਇੱਕ ਜਿਹੜੀ ਗੁੰਝਲਦਾਰ ਗੱਲ ਬਣੀ ਆ, ਉਹਨੂੰ ਗੁੰਝਲ ਕਰਦਿਆਂ ਕਰਦਿਆਂ ਸਮਾਂ ਤੇ ਲੱਗਣਾ ਹੀ ਆ ਨਾ, ਉਹ ਟਾਈਮ ਲੱਗਣਾ।
ਹਾਂਜੀ ਹਾਂਜੀ।
ਬਾਕੀ ਗੱਲ ਬੇਨਤੀ ਤੁਹਾਨੂੰ ਸਾਰੀ ਸੰਗਤ ਨੂੰ ਇਹ ਆ ਕਿ ਸਾਨੂੰ ਸਹਿਯੋਗ ਦਿਓ, ਇਹ ਪੜਤਾਲ ਦੇ ਵਿੱਚ ਸਾਨੂੰ ਪੂਰਾ ਸਹਿਯੋਗ ਦਿਓ। ਅਸੀਂ ਤੇ ਸਾਡੀ ਡਿਊਟੀ ਆ, ਸ਼੍ਰੋਮਣੀ ਗੁਰਦੁਆਰਾ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਨੇ ਸਾਡੀ ਡਿਊਟੀ ਲਾਈ ਆ, ਅਸੀਂ ਉਹਦਾ ਪੂਰਾ ਜਿਹੜਾ ਉਹ ਘੋਖ ਕਰ ਰਹੇ ਆ, ਵਾਰੀ-ਵਾਰੀ ਘੋਖ ਕਰ ਰਹੇ ਹਾਂ। ਕੰਮ ਟਾਈਮ ਸਮਾਂ ਲੱਗਣਾ। ਜੇ ਤੁਸੀਂ ਆਖੋ ਕਿ ਗੋਂਗਲੋ ਤੋਂ ਮਿੱਟੀ ਝਾੜਨ ਵਾਲੀ ਕੋਈ ਗੱਲ ਨਹੀਂ ਗੀ, ਠੋਕ ਵਜਾ ਕੇ ਗੁਰੂ ਘਰ ਦੀ ਜਿਹੜੀ ਗੱਲ ਆ, ਸਬ ਕਮੇਟੀ ਜਿਹੜੀ ਬਣੀ ਆ, ਠੋਕ ਵਜਾ ਕੇ ਕਰੀ ਉਹ, ਭਾਵੇਂ ਉਹ ਕੋਈ ਵੀ ਮੇਰੇ ਵਰਗਾ ਨਿਮਾਣਾ ਮੈਂਬਰ ਹੋਵੇ, ਭਾਵੇਂ ਉਹ ਜੋ ਵੀ ਕੋਈ ਵੀ ਹੋਵੇ, ਉਹ ਤੇ ਠੋਕ ਕੇ ਕਾਰਵਾਈ ਹੋਊਗੀ।
ਹਾਂਜੀ, ਕੋਈ
ਜੋ ਗੁਰੂ ਘਰ ਵੱਲੋਂ ਉਹ ਬਣਦੀ ਹੋਊਗੀ, ਉਹ ਕਾਰਵਾਈ ਜ਼ਰੂਰ ਹੋਊ।
ਹਾਂਜੀ ਭਾਜੀ, ਕੀ ਨਾਮ ਤੁਹਾਡਾ ਤੇ ਕਿਹੜਾ ਮਸਲਾ ਸੀ ਇੱਥੇ ਜਿਹੜਾ ਅੱਜ ਗੁਰਦੁਆਰਾ ਸਾਹਿਬ ਦੀ ਸੰਗਤ ਲੈ ਕੇ ਪੁੱਜੇ?
ਮੇਰਾ ਨਾਮ ਗੁਰਦੇਵ ਸਿੰਘ ਹੈ ਜੀ। ਅਸੀਂ ਜਿਹੜਾ ਗੁਰਦੁਆਰਾ ਸਾਹਿਬ ਦਾ ਘਪਲਾ ਸੀ, ਜਦੋਂ ਅਸੀਂ ਸ਼ੁਰੂ ਕੀਤਾ 2019 ਤੋਂ, ਅਸੀਂ ਪਹਿਲਾਂ ਧਰਨਾ ਲਾਇਆ ਹੈ ਗੁਰਦੁਆਰਾ ਸਾਹਿਬ ਦੇ ਸਾਹਮਣੇ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੇ ਇੱਕ ਸਟੇਡੀਅਮ ਤੇ ਗੁਰਦੁਆਰਾ ਸਾਹਿਬ ਦੀ ਜਾਇਦਾਦ ਬਚਾਊ ਕਮੇਟੀ ਬਣਾਈ ਸੀ, ਉਹਦਾ ਪ੍ਰਧਾਨ ਜਿਹੜਾ ਮੈਨੂੰ ਚੁਣਿਆ ਸੀ। ਅਸੀਂ ਉਦੋਂ ਤੋਂ ਲੈ ਕੇ ਇਹ ਸੰਘਰਸ਼ ਜਿਹੜਾ ਕਰ ਰਹੇ ਹਾਂ ਤੇ ਇਹਦੇ ਵਿੱਚ ਅੱਜ ਜਿਹੜੀ ਆ, ਉਦੋਂ ਬਾਅਦ ਹਰਜਿੰਦਰ ਸਿੰਘ ਧਾਮੀ ਉਹਨਾਂ ਮੌਕਾ ਵੇਖਿਆ ਸੀਗਾ। ਉਦੋਂ ਬਾਅਦ ਉਹਨਾਂ ਵਿਸ਼ਵਾਸ ਦਵਾਇਆ ਸੀ ਵੀ ਅਸੀਂ ਜਾਂਚ ਕਰਕੇ ਜਿਹੜੇ ਦੋਸ਼ੀ ਪਾਏ ਜਾਣਗੇ, ਉਹਨਾਂ ਖਿਲਾਫ ਅਸੀਂ ਕਾਰਵਾਈ ਕਰਾਂਗੇ। ਵੇਖੋ, ਅੱਜ ਜਿਹੜੀ ਇਹ ਕਮੇਟੀ ਦੀ ਮੀਟਿੰਗ ਹੋਈ ਆ, ਉਹਦੇ ਵਿੱਚ ਅਸੀਂ ਉਹਨਾਂ ਨੂੰ ਜੋ ਸਵਾਲ ਕੀਤੇ ਸੀ, ਇੱਕ ਤੇ ਗੁਰਦੁਆਰਾ ਗੁਰੂ ਕੀ ਕੋਠੜੀ ਆ ਜਿਹੜੀ, ਉਹਨਾਂ ਦੀ ਪੁਰਾਤਨ ਇਮਾਰਤ ਆ, ਉਹ ਡਿੱਗ ਰਹੀ ਆ। ਇੱਕ ਅਸੀਂ ਉਹ ਬੇਨਤੀ ਕੀਤੀ ਸੀ ਵੀ ਉਹ ਇਮਾਰਤ ਜਿਹੜੀ ਆ, ਉਹ ਦੁਬਾਰਾ ਉਹਨੂੰ ਰਿਪੇਅਰ ਕੀਤਾ ਜਾਵੇ, ਢਾਇਆ ਨਾ ਜਾਵੇ, ਪੁਰਾਤਨ ਦੇ ਵਿੱਚ ਉਹਨੂੰ ਬਹਾਲ ਕੀਤਾ ਜਾਵੇ। ਉਹ ਇਹਨਾਂ ਵਿਸ਼ਵਾਸ ਦਵਾਇਆ ਵਾ, ਸੰਗਤ ਨੂੰ ਵੀ ਵਿਸ਼ਵਾਸ ਦਵਾਇਆ ਵੀ ਉਹ ਅਸੀਂ ਉਹ ਵੀ ਕਰਾਂਗੇ। ਇੱਕ ਜਿਹੜਾ ਗੁਰਦੁਆਰਾ ਸਾਹਿਬ ਦੇ ਸਟੇਡੀਅਮ ਵਾਲੀ ਬਾਹੀ ਆ, ਉੱਥੇ ਇੱਕ ਦਰਸ਼ਨੀ ਡਿਉਢੀ ਬਣਾਉਣ ਦੀ ਮੰਗ ਸੀ, ਉਹ ਵੀ ਉਹਨਾਂ ਆਖਿਆ ਵੀ ਅਸੀਂ ਉਹ ਵੀ ਕਰਾਂਗੇ। ਬਾਕੀ ਜਿਹੜੀ ਦੁਕਾਨਾਂ ਦੇ ਘਪਲੇ ਦੀ ਗੱਲ ਵਾ, ਉਹਦੇ ਵਿੱਚ ਅਸੀਂ ਇਹਨਾਂ ਨੂੰ ਇਹ ਸਵਾਲ ਕੀਤੇ ਸੀ ਵੀ ਜਿਹੜੇ ਲੋਕਲ ਕਮੇਟੀ ਵੱਲੋਂ ਆਂਦੇ ਆ ਵੀ ਦੁਕਾਨਾਂ ਕੱਟੀਆਂ ਗਈਆਂ, ਉਹ ਜਿਹੜੇ ਬੰਦਿਆਂ ਨੇ ਉਹ ਦੁਕਾਨਾਂ ਲਈਆਂ, ਉਹ ਰਸੀਦਾਂ ਪੇਸ਼ ਕਰਨ।
ਵੀ ਜਦੋਂ ਤੋਂ ਉਹ ਆਂਦੇ ਵੀ ਅਸੀਂ, ਕੋਈ ਆਂਦਾ ਮੈਂ 30 ਸਾਲ ਤੋਂ ਕਿਰਾਇਆ ਜਾਂ 20 ਸਾਲ ਤੋਂ ਕਿਰਾਇਆ ਤਾਰ ਰਿਹਾ। ਇੱਕ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕਾਨੂੰਨ ਆ, ਜਦੋਂ ਦੁਕਾਨ ਇੱਕ ਬੰਦੇ ਤੋਂ ਦੂਜੇ ਨਾਂ ਹੁੰਦੀ ਆ ਸਬਲੇਟ, ਉਹਦੇ ਵਿੱਚ ਉਹਦੇ ਕੋਲ 2 ਲੱਖ ਰੁਪਏ ਦੀ ਰਸੀਦ ਜਿਹੜੀ ਆ, ਜੋ ਵੀ ਇਹ ਤੈਅ ਕੀਤਾ ਹੁੰਦਾ ਲੈਂਦੇ ਆ। ਉਹ ਦੁਕਾਨਾਂ ਸਬਲੇਟ ਕਰਨ ਦੇ ਵਿੱਚ ਵੱਡਾ ਘਪਲਾ ਹੋਇਆ। ਜਿਵੇਂ ਤੁਸੀਂ ਸਵਾਲ ਪੁੱਛਿਆ, ਇੱਕ ਇੱਕ ਬੰਦੇ ਦੇ ਨਾਂ 10-10 ਦੁਕਾਨਾਂ, ਉਹਨਾਂ ਅਗਾੜੀ 3-3, 4-4 ਲੱਖ ਰੁਪਏ ਦੇ ਵੇਚੀਆਂ। ਮਤਲਬ ਕੁੱਲ ਮਿਲਾ ਕੇ ਕਰੋੜਾਂ ਰੁਪਈਆ ਦਾ ਘਪਲਾ ਚੋਹਲਾ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ ਹੋਇਆ, ਜਿਹਦੇ ਵਿੱਚ ਇਹ ਜਾਂਚ ਕਰ ਰਹੇ ਆ। ਪਰ ਸਾਨੂੰ ਇਹ ਸ਼ੱਕ ਪੈਂਦਾ ਸੀ ਵੀ ਇਹ ਜਿਹੜੀ ਜਾਂਚ ਵਾ, ਇਹ ਸਹੀ ਦਿਸ਼ਾ 'ਚ ਨਹੀਂ ਜਾ ਰਹੀ। ਅਸੀਂ ਤਾਂ ਕਰਕੇ ਅੱਜ ਸੰਗਤੀ ਰੂਪ ਦੇ ਵਿੱਚ ਇਕੱਠੇ ਹੋਏ ਹਾਂ ਤੇ ਇਹਨਾਂ ਸਾਨੂੰ ਵਿਸ਼ਵਾਸ ਦਵਾਇਆ, ਸੰਗਤ ਦੇ ਸਾਹਮਣੇ, ਤੁਹਾਡੇ ਸਾਹਮਣੇ ਵਿਸ਼ਵਾਸ ਦਵਾਇਆ ਵਾ ਵੀ ਜਾਂਚ ਕਰਕੇ ਅਸੀਂ ਦੋਸ਼ੀਆਂ ਤੇ ਉਚਿਤ ਕਾਰਵਾਈ ਜਿਹੜੀ ਉਹ ਕਰਾਂਗੇ। ਤੇ ਬਾਕੀ ਹੁਣ ਵੇਖਦੇ ਆ, ਇਸੇ ਤਰ੍ਹਾਂ ਹੀ ਜੇ ਕੋਈ ਕਾਰਵਾਈ ਨਹੀਂ ਕਰਦੇ, ਇਸੇ ਤਰ੍ਹਾਂ ਹੀ ਸੰਗਤੀ ਰੂਪ ਦੇ ਵਿੱਚ ਇੱਕ ਅਸੀਂ ਮਸਲਾ ਉਠਾਇਆ ਚੋਹਲਾ ਸਾਹਿਬ, ਜਿਹੜਾ ਗੁਰਦੁਆਰਾ ਸਾਹਿਬ ਦਾ ਠੇਕੇ ਤੇ ਚੜ੍ਹਦਾ ਵਾ ਜਿਹੜਾ ਵਿਸਾਖੀ, ਉਹ ਆਂਦੇ ਆ ਵੀ ਗਾਂਹ ਤੋਂ ਜਿਹੜਾ ਉਹ ਠੇਕਾ ਨਹੀਂ ਹੋਊਗਾ। ਉਹ ਵੀ ਵਿਸ਼ਵਾਸ ਇਹਨਾਂ ਦਵਾਇਆ ਵੀ ਅਸੀਂ ਕਰਦੇ ਆ ਗੱਲ, ਅੱਗੇ ਤੋਂ ਉਹ ਜਿਹੜਾ ਠੇਕਾ ਨਹੀਂ ਲਿਆ ਜਾਊਗਾ। ਵੇਖੋ ਅਗਾੜੀ ਇਹ ਕਰਦੇ ਕੀ ਆ, ਜੇ ਨਾ ਇਹ ਕੋਈ ਕਾਰਵਾਈ ਕਰਨਗੇ ਤੇ ਫਿਰ ਅਸੀਂ ਸੰਗਤੀ ਰੂਪ ਦੇ ਵਿੱਚ ਇਸੇ ਤਰ੍ਹਾਂ ਫੇਰ ਹਾਜ਼ਰ ਹੋਵਾਂਗੇ।